ਵਾਕਿਆ ਹੀ ਕਾਂਗਰਸ ਪਾਰਟੀ ਦੀ ਜਿਹੜੀ ਗੱਡੀ ਹੈ, ਪੰਜਾਬ ਕਾਂਗਰਸ ਦੀ, ਇਹ ਸਰਵਿਸ ਮੰਗ ਰਹੀ ਹੈ ਜੀ।
ਹਾਂਜੀ ਹਾਂਜੀ,
ਇੰਜਨ ਖੁੱਲ੍ਹ ਕੇ ਹੋਵੇ, ਓਵਰਹਾਲ ਹੋਵੇ ਤਾਂ ਠੀਕ ਹੋਏਗੀ। ਰਾਹੁਲ ਗਾਂਧੀ ਜੀ ਇਸ ਲੁਧਿਆਣੇ ਦੀ ਹਾਰ ਨੂੰ ਲੈ ਕੇ ਬਹੁਤ ਸਖਤ ਨਾਰਾਜ਼ ਹੈ।
ਹਾਂਜੀ, ਬਿਲਕੁਲ ਜੀ। ਉਸ ਵੇਲੇ ਵੇਖਿਆ ਜਾਵੇ ਤੇ ਜਿਹੜੇ ਸਾਡੇ ਪੰਜਾਬ ਕਾਂਗਰਸ ਦੇ ਇੰਚਾਰਜ ਸੀਗੇ ਭੂਪੇਸ਼ ਬਘੇਲ ਹੋਣੀ, ਉਹਨਾਂ ਦੇ ਵੀ ਕਿਸੇ ਨੇ ਨਹੀਂ ਸੁਣੀ ਹੈਗੀ।
ਜੀ,
ਇਹ ਇਕੱਠੇ ਹੋ ਕੇ ਲੜ ਨਹੀਂ ਸਕਦੇ ਹੈਗੇ ਤੇ ਫਿਰ ਇਹਨਾਂ ਦੇ ਨਾਲ ਚੱਲਣ ਦਾ ਕੀ ਫਾਇਦਾ ਹੈਗਾ?
ਬਿਲਕੁਲ ਹੈ, ਲੋਕ ਸੋਚਦੇ ਨੇ।
ਖਾਸ ਤੌਰ ਦੇ ਕਾਂਗਰਸ ਦਾ ਜਿਹੜਾ ਵਰਕਰ ਹੈ ਨਾ ਸਾਰੇ ਪੰਜਾਬ ਦਾ, ਉਹ ਬਹੁਤ ਨਿਰਾਸ਼ ਹੋਇਆ ਇਸ ਗੱਲ ਦੇ ਉੱਤੇ। ਰੱਦੋ ਬਦਲ ਤੇ ਹੋਣਾ ਤੈਅ ਹੀ ਆ, ਇਲੈਕਸ਼ਨਾਂ ਤੋਂ ਪਹਿਲਾਂ ਤੇ ਹੋਣਾ ਹੀ ਹੋਣਾ ਹੈਗਾ, ਕਿਉਂਕਿ 1.5 ਸਾਲ ਸਾਰਾ ਪੀਰੀਅਡ ਰਹਿ ਗਿਆ ਹੈਗਾ ਔਰ ਨਵੇਂ ਪ੍ਰਧਾਨ ਵਾਸਤੇ 1.5 ਸਾਲ ਦਾ ਸਮਾਂ ਤੇ ਚਾਹੀਦਾ ਹੀ ਹੈਗਾ ਨਾ ਵੈਸੇ।
ਇੱਕ ਨਵਾਂ ਪ੍ਰਧਾਨ ਤੇ ਚਾਰ ਜਿਹੜੇ ਨੇ ਉਪ ਪ੍ਰਧਾਨ ਜਿਹੜੇ ਨੇ ਜਾਂ ਕਾਰਜਕਾਰੀ ਪ੍ਰਧਾਨ, ਉਹ ਪੰਜਾਬ ਕਾਂਗਰਸ ਨੂੰ ਮਿਲ ਸਕਦੇ ਨੇ।
ਹਾਂਜੀ,
ਤੇ ਜਿਹੜਾ ਨਵਾਂ ਪ੍ਰਧਾਨ ਵੀ ਹੈ ਉਹ ਵੀ ਕੋਈ ਯੂਥ ਚਿਹਰਾ, ਯੰਗ ਚਿਹਰਾ ਹੀ ਹੋ ਸਕਦਾ ਜਿਹੜਾ ਪੰਜਾਬ ਕਾਂਗਰਸ ਨੂੰ ਮਿਲ ਸਕਦਾ। ਤੁਹਾਡੇ ਸਾਹਮਣੇ ਆ ਆਮ ਆਦਮੀ ਪਾਰਟੀ, ਅਮਨ ਸ਼ੇਰ ਸਿੰਘ ਚੈਰੀਕਲ ਸੀ, ਲੈ ਰਹੇ ਨਾ ਕੰਮ ਉਹਨਾਂ, ਉਹ ਕੰਮ ਕਰ ਰਹੇ ਨਾ ਪੂਰੇ ਪੰਜਾਬ ਦੇ ਵਿੱਚ। ਉਸ ਮੁੰਡੇ ਨੇ ਵੇਖੋ ਕਿੰਨਾ ਜਲਵਾ ਬਟਾਲੇ ਦਾ ਨਾਂ ਰੌਸ਼ਨ ਤੇ ਕਰ ਹੀ ਦਿੱਤਾ।
ਮੈਂ ਸਮਝਦਾ ਵੀ ਪ੍ਰਧਾਨ ਸਗੋਂ ਇੱਕ ਹੀ ਰਹਿਣਾ ਚਾਹੀਦਾ ਹੈਗਾ ਵੈਸੇ, ਔਰ ਉਹਨੂੰ ਸਾਰਿਆਂ ਦਾ ਸਹਿਯੋਗ ਹੋਣਾ ਚਾਹੀਦਾ ਹੈਗਾ। ਜਿੰਨੇ ਵੱਡੇ ਲੀਡਰ ਆ ਉਹ ਸਾਰੇ ਮੁੱਖ ਮੰਤਰੀ ਬਣਨਾ ਚਾਹੁੰਦੇ ਹੈਗੇ, ਪਰ ਬਣਾਉਣਾ ਤੇ ਪਾਰਟੀ ਹਾਈ ਕਮਾਂਡ ਨੇ ਹੈ, ਕਿਹਨੂੰ ਬਣਾਉਣਾ ਹੈ ਉਹ ਪਾਰਟੀ ਜਾਣਦੀ ਹੈਗੀ ਹੈ।
ਠੀਕ ਹੈ, ਠੀਕ ਹੈ,
ਔਰ ਇਹ ਜਿਹੜੀ ਮੁੱਖ ਮੰਤਰੀ ਦੇ ਅਹੁਦੇ ਦੀ ਲੜਾਈ ਹੈਗੀ, ਇਹੋ ਪਾਰਟੀ ਦਾ ਨੁਕਸਾਨ ਕਰ ਰਹੀ ਹੈਗੀ ਹੈ ਕਿ ਪਹਿਲਾਂ ਪਾਰਟੀ ਇਲੈਕਸ਼ਨ ਤੇ ਜਿੱਤ ਜਾਵੇ, ਮੁੱਖ ਮੰਤਰੀ ਤੇ ਬਣ ਹੀ ਜਾਊਗਾ ਕੋਈ ਨਾ ਕੋਈ।
ਰਾਈਟ, ਬਿਲਕੁਲ ਠੀਕ।
ਹਾਂਜੀ, ਉਹ ਸਭ ਤੋਂ ਜ਼ਰੂਰੀ ਗੱਲ ਉਹ ਹੈਗੀ ਆ।
ਤੇ ਸੁਖਜਿੰਦਰ ਸਿੰਘ ਰੰਧਾਵਾ,
ਮੁੱਖ ਮੰਤਰੀ ਦਾ ਅਹੁਦਾ ਐਡਾ ਇੰਪੋਰਟੈਂਟ ਨਹੀਂ ਹੈਗਾ ਜਿੰਨਾ ਪਾਰਟੀ ਦੀ ਜਿੱਤ ਜ਼ਰੂਰੀ ਹੈਗੀ ਆ। ਹੁਣ ਜਿਹੜੀ ਆ ਮੋਗੇ ਰੈਲੀ ਹੋਈ ਹੈਗੀ ਆ, ਉਹਦੇ ਵਿੱਚ ਮੈਂ ਵੇਖਿਆ ਵੀ ਉੱਥੇ ਸਰਦਾਰ ਚਰਨਜੀਤ ਸਿੰਘ ਚੰਨੀ ਹੋਣੀ ਵੀ ਆਏ ਸੀਗੇ ਔਰ ਸਰਦਾਰ ਸੁਖਪਾਲ ਸਿੰਘ ਖਹਿਰਾ ਹੋਣੀ ਵੀ ਆਏ ਸੀਗੇ ਤੇ ਮਤਲਬ ਸਾਰੇ ਲੀਡਰ ਉੱਥੇ ਪਹੁੰਚੇ ਸੀਗੇ ਔਰ ਇੱਕ ਏਕਤੇ ਦਾ ਪ੍ਰਦਰਸ਼ਨ ਉੱਥੇ ਹੋਇਆ ਹੈਗਾ ਵਾ।
ਮਤਲਬ ਜਿਹੜੀ ਹਾਈ ਕਮਾਂਡ ਦੀ ਘੂਰੀ ਆ ਕੰਮ ਕਰ ਰਹੀ ਹੈ।
ਹਾਂਜੀ ਹਾਂਜੀ, ਕਰ ਰਹੀ ਹੈ।
8 ਵੱਡੇ ਚਿਹਰੇ ਨੇ ਜਿਹੜੇ ਮੁੱਖ ਮੰਤਰੀ ਦੇ ਦਾਅਵੇਦਾਰੀਆਂ ਲੈ ਕੇ ਬੈਠੇ ਨੇ।
ਬਿਲਕੁਲ ਜੀ,
ਉਹ ਹੋ ਸਕਦਾ ਸੌਂਦੇ ਹੋਣ ਤੇ ਸੁਪਨਾ ਹੀ ਮੁੱਖ ਮੰਤਰੀ ਦਾ ਲੈ ਕੇ ਸੌਂਦੇ ਹੋਣ। 8 ਚਿਹਰੇ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿਸ ਤਰ੍ਹਾਂ ਹਰਿਆਣੇ ਦੀ ਹਾਰ ਹੋਈ ਹੈਗੀ ਆ ਨਾ, ਉਹਦੀ ਕਿਸੇ ਨੂੰ ਆਸ ਨਹੀਂ ਹੈਗੀ ਹੈ। ਉਹ ਵੀ ਧੜੇਬੰਦੀ ਕਰਕੇ ਇਲੈਕਸ਼ਨ ਹਾਰਿਆ ਹਰਿਆਣਾ ਵਾ। ਇਹ ਜਿਹੜਾ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਲੋਕਾਂ ਕੋਲ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਤੇ, ਔਰ ਜਿਹੜੀ ਗੈਂਗਸਟਰਾਂ ਦਾ ਪ੍ਰਭਾਵ ਵੱਧਦਾ ਜਾ ਰਿਹਾ ਸੂਬੇ ਦੇ ਵਿੱਚ, ਇਹ ਸਭ ਤੋਂ ਵੱਡਾ ਮੁੱਦਾ ਤੇ ਇਹੀ ਹੈਗਾ ਵਾ।
ਅਕਾਲੀ ਦਲ ਤੇ ਦੇਖ ਰਹੇ ਹੋ ਕਿ ਅਕਾਲੀ ਦਲ ਜਿਹੜੀ ਹੈ ਜਿਹੜਾ ਵੀ ਪਾਸਾ ਖੇਡਦੀ ਹੈ ਪੁੱਠਾ ਪੈ ਰਿਹਾ।
ਹਾਂਜੀ ਹਾਂਜੀ
ਬੀਜੇਪੀ ਦੇ ਨਾਲ ਵੀ ਸੇਮ ਕੰਡੀਸ਼ਨ ਹੈ, ਬਚਦੀ ਹੈ ਸਿਰਫ ਕਾਂਗਰਸ।
ਹਾਂਜੀ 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 ਹਾਂਜੀ।
ਇਸ ਵੇਲੇ ਅਸੀਂ ਟੱਕਰ ਕਾਂਗਰਸ ਨਾਲ ਮੰਨਦੇ ਹਾਂ, ਪਰ ਜੇਕਰ ਤੁਹਾਡੀ ਗੁੱਟਬਾਜੀ ਇਦਾਂ ਦੀ ਸਾਹਮਣੇ ਆ ਜਾਂਦੀ ਹੈ ਤਾਂ ਫਿਰ ਕਾਂਗਰਸ ਵੀ ਕਿਸੇ ਟੱਕਰ 'ਚ।
ਟੱਕਰ ਨਹੀਂ, ਮੇਰੇ ਖਿਆਲ ਗੁੱਟਬੰਦੀ ਖਤਮ ਹੋਏਗੀ ਆਉਣ ਵਾਲੇ ਸਮੇਂ ਦੇ ਵਿੱਚ।
ਲੋਕ ਇਹਨਾਂ ਦੀਆਂ ਕਿਹੜੀਆਂ ਨੀਤੀਆਂ ਨੇ ਜਿਨ੍ਹਾਂ ਦੇ ਨਾਲ ਕਹਿਣ ਵੀ ਅਸੀਂ ਕਾਂਗਰਸੀ ਹਾਂ, ਸਾਨੂੰ ਕਾਂਗਰਸੀ ਹੋਣ ਤੇ ਮਾਣ ਆ, ਅਸੀਂ ਕਾਂਗਰਸ ਨਾਲ ਖੜਾਂਗੇ, ਲੜਾਂਗੇ ਔਰ ਜਿੱਤਾਂਗੇ। ਅਗਲੇ ਮਹੀਨੇ ਪੰਜਾਬ ਕਾਂਗਰਸ ਦੇ ਵਿੱਚ ਵੱਡੀ ਰੱਦੋਬਦਲ ਹੋਣੀ ਤੈਅ ਮੰਨੀ ਜਾ ਰਹੀ ਹੈ। ਹਾਈ ਕਮਾਂਡ ਨੇ ਤਜਰਬੇਕਾਰ ਤੇ ਸੀਨੀਅਰ ਨੇਤਾਵਾਂ ਦੇ ਨਾਲ ਸਲਾਹ ਮਸ਼ਵਰਾ ਕਰਨਾ ਸ਼ੁਰੂ ਕਰ ਦਿੱਤਾ ਹੈ। ਨੇਤਾਵਾਂ ਦੀ ਖਹਿਬਾਜ਼ੀ ਤੇ ਗੁੱਟਬਾਜ਼ੀ ਸਿਖਰਾਂ ਤੇ ਹੋਣ ਕਰਕੇ ਕਾਂਗਰਸ ਦੀ ਗੱਡੀ ਟਿਚਕੂ ਟਿਚਕੂ ਕਰਕੇ ਹਿਚਕੋਲੇ ਖਾ ਰਹੀ ਹੈ, ਹੌਲੀ ਹੌਲੀ ਚੱਲ ਰਹੀ ਹੈ।
ਔਰ ਇਸ ਗੱਡੀ ਦੀ ਸਰਵਿਸ ਜਿਹੜੀ ਹੈ, ਕਾਂਗਰਸ ਹਾਈ ਕਮਾਂਡ ਮੰਨਦੀ ਹੈ ਕਿ ਪੂਰੀ ਹੋਣੀ ਚਾਹੀਦੀ ਹੈ, ਫੁੱਲ ਸਰਵਿਸ ਹੋਣੀ ਚਾਹੀਦੀ ਹੈ। ਕਾਂਗਰਸ ਪਾਰਟੀ ਜਿਹੜੀ ਹੈ, ਪੰਜਾਬ ਕਾਂਗਰਸ ਦਾ ਇੰਜਨ ਖੋਲ੍ਹ ਕੇ ਪੂਰਾ ਓਵਰਹਾਲ ਕਰਨਾ ਚਾਹੁੰਦੀ ਹੈ। ਇਸੇ ਦੇ ਉੱਪਰ ਚਰਚਾ ਕਰਾਂਗੇ। ਸਾਡੇ ਨਾਲ ਨੇ ਸਰਦਾਰ ਜਸਵੰਤ ਸਿੰਘ ਜੀ, ਸਿਆਸੀ ਮਾਹਿਰ। ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜਸਵੰਤ।
ਮਿਹਰਬਾਨੀ, ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ।
ਵਾਕਿਆ ਹੀ ਕਾਂਗਰਸ ਪਾਰਟੀ ਦੀ ਜਿਹੜੀ ਗੱਡੀ ਹੈ ਪੰਜਾਬ ਕਾਂਗਰਸ ਦੀ, ਇਹ ਸਰਵਿਸ ਮੰਗ ਰਹੀ ਹੈ ਜੀ, ਇੰਜਨ ਖੁੱਲ੍ਹ ਕੇ ਹੋਵੇ, ਓਵਰਹਾਲ ਹੋਵੇ ਤਾਂ ਠੀਕ ਹੋਏਗੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਖਾਸ ਤੌਰ ਤੇ ਲੁਧਿਆਣਾ ਇਲੈਕਸ਼ਨ ਤੋਂ ਬਾਅਦ ਤੇ ਇਹ ਜ਼ਿਆਦਾ ਮਹਿਸੂਸ ਹੋਇਆ ਹੈਗਾ ਕਿ ਧੜੇਬੰਦੀ ਜਿਹੜੀ ਆ ਉਹ ਬੜੀ ਸਿਖਰਾਂ ਦੇ ਉੱਤੇ ਹੈਗੀ ਆ, ਔਰ ਉਸੇ ਧੜੇਬੰਦੀ ਕਰਕੇ ਮਤਲਬ ਲੁਧਿਆਣਾ ਇਲੈਕਸ਼ਨ ਜਿਹੜੀ ਉਹ ਹਾਰੀ ਗਈ ਹੈਗੀ ਆ।
ਅੱਛਾ ਜੀ,
ਵੈਸੇ ਅਗਰ ਉੱਥੇ ਇਕਜੁੱਟ ਹੋ ਕੇ ਇਲੈਕਸ਼ਨ ਲੜੀ ਜਾਂਦੀ ਤੇ ਮੇਰੇ ਖਿਆਲ ਉਹ ਨਤੀਜਾ ਨਹੀਂ ਹੋਣਾ ਹੈਗਾ ਜਿਹੜਾ ਨਿਕਲਿਆ ਹੈਗਾ ਨਤੀਜਾ ਵੈਸੇ। ਹਾਂਜੀ, ਔਰ 10,000 ਦੇ ਕਰੀਬ ਵੋਟ ਤੇ ਹਾਰ ਜਿਹੜੀ ਆ ਉਹ ਸ਼ਰਮਨਾਕ ਹਾਰ ਮੈਂ ਸਮਝਦਾ ਹੈਗਾ ਮੈਂ।
ਬੜੀ ਵੱਡੀ ਹਾਰ ਹੈ।
ਹਾਂਜੀ ਹਾਂਜੀ
ਔਰ ਸਰਦਾਰ ਜਸਵੰਤ ਸਿੰਘ ਜੀ, ਇਹਦੇ ਵਿੱਚ ਇਹ ਬੜਾ ਕਲੀਅਰ ਹੈ ਕਿ ਰਾਹੁਲ ਗਾਂਧੀ ਜੀ ਇਸ ਲੁਧਿਆਣੇ ਦੀ ਹਾਰ ਨੂੰ ਲੈ ਕੇ ਬਹੁਤ ਸਖਤ ਨਾਰਾਜ਼ ਹੈ।
ਹਾਂਜੀ, ਬਿਲਕੁਲ ਜੀ। ਉਸ ਵੇਲੇ ਵੇਖਿਆ ਜਾਵੇ ਤੇ ਜਿਹੜੇ ਸਾਡੇ ਪੰਜਾਬ ਕਾਂਗਰਸ ਦੇ ਇੰਚਾਰਜ ਸੀਗੇ ਭੂਪੇਸ਼ ਬਘੇਲ ਹੋਣੀ, ਉਹਨਾਂ ਦੇ ਵੀ ਕਿਸੇ ਨੇ ਨਹੀਂ ਸੁਣੀ ਹੈਗੀ।
ਜੀ। ਹਾਂ।
ਹਾਂਜੀ, ਔਰ ਜਦੋਂ ਕਿ ਇੰਚਾਰਜ ਦਾ ਮੇਨ ਰੋਲ ਹੁੰਦਾ ਹੈਗਾ ਵਾ ਇਲੈਕਸ਼ਨ ਦੇ ਵਿੱਚ, ਜਿਹੜੇ ਵੱਡੇ ਲੀਡਰ ਹੈਗੇ ਆ, ਜਿਹੜੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਰਦਾਰ ਪ੍ਰਤਾਪ ਸਿੰਘ ਬਾਜਵਾ ਸੀਗੇ, ਈਵਨ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਰਾਜਾ ਵੜਿੰਗ ਹੋਣੀ ਸੀਗੇ, ਇਹਨਾਂ ਨੂੰ ਕਿਸੇ ਨੂੰ ਵੀ ਸੱਦਿਆ ਨਹੀਂ ਗਿਆ ਉਸ ਇਲੈਕਸ਼ਨ ਦੇ ਵਿੱਚ, ਔਰ ਇਸ ਗੱਲ ਦਾ ਅਸਰ ਜਿਹੜਾ ਉਹ ਮਾੜਾ ਪਿਆ ਹੈਗਾ ਵੈਸੇ।
ਜੀ। ਜੀ,
ਅਗਰ ਇੱਕ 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 ਇਹਦਾ ਪ੍ਰਦਰਸ਼ਨ ਜਿਹੜਾ ਹੋ ਜਾਂਦਾ ਕਿਤੇ ਤੇ ਸ਼ਾਇਦ ਨਤੀਜੇ ਵਧੀਆ ਹੋ ਸਕਦੇ ਸੀ।
ਇੱਥੇ ਕਾਂਗਰਸ ਪਾਰਟੀ ਦੀ ਡਿੱਗੀ ਜਿਹੜੀ ਪੱਗ ਹੈ ਨਾ, ਉਹ ਚੁੱਕ ਕੇ ਸਿਰ ਤੇ ਰੱਖਣ ਦਾ ਇੱਕ ਮੌਕਾ ਸੀ ਦਿਖਾਉਣ ਦਾ ਕਿ ਕਾਂਗਰਸ ਪਾਰਟੀ ਬੜੀ ਜ਼ਬਰਦਸਤ ਹੈ, ਬੜੀ ਮਜ਼ਬੂਤ ਹੈ, ਬੜਾ ਏਕ ਹੈ, ਤੇ ਇੱਥੇ ਜਿਹੜੀ ਗੁੱਟਬਾਜੀ ਹੈ ਨਾ ਉਹ ਹੈ ਨਹੀਂ।
ਹਾਂਜੀ ਹਾਂਜੀ,
ਔਰ ਇਹ ਤਾਂ ਜਿਤਾਉਣੀ ਤੇ ਇੱਥੇ ਕਾਂਗਰਸ ਸੀ। ਇੱਥੇ ਇੱਕ ਵਿਅਕਤੀ ਦਾ ਮੁੱਦਾ ਬਣਾ ਕੇ ਖਹਿਬਾਜੀ ਕਰ ਦੇਣੀ, ਗੁੱਟਬਾਜੀ ਕਰ ਦੇਣੀ, ਦੂਰੀਆਂ ਬਣਾ ਲੈਣੀਆਂ ਔਰ ਤਰ੍ਹਾਂ ਤਰ੍ਹਾਂ ਦੇ ਬਿਆਨ ਆਉਣ ਦੇ ਨਾਲ ਆਪਾਂ ਤਾਂ ਕਿਸੇ ਦੀ ਜਿੱਤ ਜਿਹੜੀ ਹੈ ਨਾ ਝੋਲੀ 'ਚ ਪਾ ਕੇ ਆਪ ਦਿੱਤੀ ਹੈ, ਥਾਲੀ ਸਜਾ ਕੇ ਜਿੱਤ ਵਿੱਚ ਰੱਖ ਕੇ ਆਪ ਨਹੀਂ ਪਰੋਸੀ।
ਨਹੀਂ, ਉਹ ਬਿਲਕੁਲ ਇਸ ਤਰ੍ਹਾਂ ਹੀ ਲੋਕਾਂ ਨੂੰ ਮਹਿਸੂਸ ਹੋਇਆ ਹੈਗਾ ਕਿ ਜਿਹੜੀ ਇਹ ਫੁੱਟ ਹੈਗੀ ਹੈ ਉਹਨਾਂ ਦੇ ਕਰਕੇ ਹੀ ਹਾਰੀ ਹੈ, ਤੇ ਜੇ ਇਹ ਇਕੱਠੇ ਹੋ ਕੇ ਲੜ ਨਹੀਂ ਸਕਦੇ ਹੈਗੇ ਤੇ ਫਿਰ ਇਹਨਾਂ ਦੇ ਨਾਲ ਚੱਲਣ ਦਾ ਕੀ ਫਾਇਦਾ ਹੈਗਾ।
ਬਿਲਕੁਲ ਹੈ, ਲੋਕ ਸੋਚਦੇ ਨੇ।
ਖਾਸ ਤੌਰ ਦੇ ਕਾਂਗਰਸ ਦਾ ਜਿਹੜਾ ਵਰਕਰ ਹੈ ਨਾ ਸਾਰੇ ਪੰਜਾਬ ਦਾ, ਉਹ ਬਹੁਤ ਨਿਰਾਸ਼ ਹੋਇਆ ਇਸ ਗੱਲ ਦੇ ਉੱਤੇ, ਬਹੁਤ ਜ਼ਿਆਦਾ ਨਿਰਾਸ਼ ਹੋਇਆ।
ਨਿਰਾਸ਼ ਹੋਇਆ ਨਾ।
ਹਾਂਜੀ ਹਾਂਜੀ ਹਾਂਜੀ
ਹਾਈ ਕਮਾਂਡ ਜਿਹੜੀ ਹੈ, ਤੁਹਾਨੂੰ ਲੱਗਦਾ ਕਿ ਪੰਜਾਬ ਕਾਂਗਰਸ ਦੇ ਵਿੱਚ ਅਗਲੇ ਮਹੀਨੇ, ਜੋ ਸਾਡੇ ਕੋਲ ਸੂਤਰਾਂ ਦੇ ਨਾਲ ਹੈ ਕਿ ਅਗਲੇ ਮਹੀਨੇ ਦੇ ਵਿੱਚ ਵੱਡੀ ਰਦੋ ਬਦਲ ਹੋਣ ਦੇ ਚਾਂਸਸ ਨੇ, ਇਹ ਕਲੀਅਰ ਹੈ?
ਹਾਂਜੀ, ਨਹੀਂ, ਮੈਨੂੰ ਇਸ ਗੱਲ ਦਾ ਨਹੀਂ ਮੈਂ ਕੋਈ ਕਹਿ ਸਕਦਾ ਵੀ ਅਗਲੇ ਮਹੀਨੇ ਕਰ ਰਹੇ ਜਾਂ ਕਦੋਂ ਕਰ ਰਹੇ ਹੈਗੇ ਆ, ਪਰ ਰੱਦੋ ਬਦਲ ਤੇ ਹੋਣਾ ਤੈਅ ਹੀ ਆ, ਇਲੈਕਸ਼ਨਾਂ ਤੋਂ ਪਹਿਲਾਂ ਤੇ ਹੋਣਾ ਹੀ ਹੋਣਾ ਹੈਗਾ ਵਾ, ਕਿਉਂਕਿ 1.5 ਸਾਲ ਸਾਰਾ ਪੀਰੀਅਡ ਰਹਿ ਗਿਆ ਹੈਗਾ, ਔਰ ਨਵੇਂ ਪ੍ਰਧਾਨ ਵਾਸਤੇ 1.5 ਸਾਲ ਦਾ ਸਮਾਂ ਤੇ ਚਾਹੀਦਾ ਹੀ ਹੈਗਾ ਨਾ ਵੈਸੇ।
ਜੀ। ਹੂੰ ਦੱਸਿਆ ਇਹ ਜਾ ਰਿਹਾ ਕਿ ਗੁਪਤ ਤਰੀਕੇ ਦੇ ਨਾਲ ਜਿਹੜੇ ਸੀਨੀਅਰ ਪੰਜਾਬੀ ਕੋਈ ਸਿਆਸੀ ਮਾਹਰ ਨੇ ਜਾਂ ਕਾਂਗਰਸੀ ਹੈਗੇ ਨੇ, ਜਿਹੜੇ ਪੰਜਾਬੀ ਕਾਂਗਰਸੀ, ਤਾਂ ਉਹਨਾਂ ਦੇ ਨਾਲ ਹਾਈ ਕਮਾਂਡ ਜਿਹੜੀ ਹੈ ਬੜੀਆਂ ਸ਼ਿਖਰਾਂ ਦੇ ਉੱਤੇ ਚਰਚਾ ਵੀ ਕਰ ਰਹੀ ਹੈ, ਬੜੀ ਸੰਵੇਦਨਸ਼ੀਲ ਤਰੀਕੇ ਦੇ ਨਾਲ ਬੜੇ ਗੰਭੀਰ ਮੁੱਦੇ ਦੇ ਉੱਤੇ ਜਿਹੜੀ ਹੈ ਉਹ ਚਰਚਾ ਕਰ ਰਹੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਉਹਨਾਂ ਨੇ ਇੱਕ ਨਾ ਆਈਡੀਆ ਵੀ ਜੋ ਆ ਸਕਦਾ ਹੈ ਆਉਣ ਵਾਲੇ ਦਿਨਾਂ 'ਚ ਵੀ ਇੱਕ ਨਵਾਂ ਪ੍ਰਧਾਨ ਤੇ ਚਾਰ ਜਿਹੜੇ ਨੇ ਉਪ ਪ੍ਰਧਾਨ ਜਿਹੜੇ ਨੇ ਜਾਂ ਕਾਰਜਕਾਰੀ ਪ੍ਰਧਾਨ, ਉਹ ਪੰਜਾਬ ਕਾਂਗਰਸ ਨੂੰ ਮਿਲ ਸਕਦੇ ਨੇ।
ਹਾਂਜੀ,
ਤੇ ਜਿਹੜਾ ਨਵਾਂ ਪ੍ਰਧਾਨ ਵੀ ਹੈ ਉਹ ਵੀ ਕੋਈ ਯੂਥ ਚਿਹਰਾ, ਯੰਗ ਚਿਹਰਾ ਹੀ ਹੋ ਸਕਦਾ ਜਿਹੜਾ ਪੰਜਾਬ ਕਾਂਗਰਸ ਨੂੰ ਮਿਲ ਸਕਦਾ। ਔਰ ਇੱਥੇ ਮੈਂ ਜਿਹੜੇ ਚਾਰ ਕਾਰਜਕਾਰੀ ਪ੍ਰਧਾਨ ਦੀ ਗੱਲ ਕਰ ਰਿਹਾ ਜੀ ਤੁਹਾਡੇ ਨਾਲ, ਦੋ ਮਾਲਵੇ ਦੇ ਵਿੱਚ ਦੇਣਗੇ ਉਹ, ਇੱਕ ਦੁਆਬੇ 'ਚ ਦੇਣਗੇ, ਇੱਕ ਉਹ ਮਾਝੇ ਦੇ ਵਿੱਚ ਦੇਣਗੇ ਕਾਰਜਕਾਰੀ ਪ੍ਰਧਾਨ, ਤਾਂ ਕਿ ਇੱਕ ਪ੍ਰਧਾਨ ਹੈ ਨਾ ਜਿਹੜਾ ਉਹਦੇ ਤੇ ਬੋਝ ਨਾ ਰਹਿ ਜੇ।
ਠੀਕ ਹੈ ਜੀ।
ਕਾਂਗਰਸ ਨੂੰ ਉਹਨਾਂ ਹੁਣ ਮਜ਼ਬੂਤ ਕਰਨ ਵਾਸਤੇ ਇਸ ਤਰੀਕੇ ਦੇ ਨਾਲ ਉਪ ਪ੍ਰਧਾਨ ਕਾਰਜਕਾਰੀ ਪ੍ਰਧਾਨਾਂ ਦੇ ਨਾਲ ਲੈਸ ਕਰਨ ਦੇ ਚਾਂਸਸ ਹੈ।
ਜਿਹੜੇ ਕਾਰਜਕਾਰੀ ਪ੍ਰਧਾਨ ਜਿਹੜੇ ਬਣਾਏ ਜਾਂਦੇ ਹੈਗੇ ਆ, ਉਹ ਸ਼ਾਇਦ ਸਾਰੇ ਵਰਗਾਂ ਨੂੰ ਸੈਟੀਸਫਾਈ ਕਰਨ ਲਈ ਬਣਾਏ ਜਾਂਦੇ ਹੈਗੇ ਆ, ਪਰ ਇਸ ਗੱਲ ਦਾ ਕੋਈ ਬਹੁਤਾ ਫਾਇਦਾ ਹੁੰਦਾ ਨਹੀਂ ਹੈਗਾ ਵੈਸੇ।
ਠੀਕ ਹੈ।
ਇਸ ਗੱਲ ਦਾ ਕੋਈ ਬਹੁਤ ਫਾਇਦਾ ਨਹੀਂ ਹੁੰਦਾ ਇਸ ਗੱਲ ਨਾਲ, ਸਗੋਂ ਜਿਹੜੇ ਸ਼ਕਤੀ।
ਕਾਂਗਰਸ, ਤੁਸੀਂ ਆਮ ਆਦਮੀ ਪਾਰਟੀ ਦੇਖ ਲਓ, ਵਰਕਿੰਗ ਪ੍ਰਧਾਨ ਹੈ ਨਾ ਜਿਹੜਾ, ਉਹਨੇ ਦੇਖੋ ਕਿੰਨਾ ਕੰਮ ਸੰਭਾਲਿਆ ਹੋਇਆ।
ਹਾਂਜੀ,
ਵਰਕਿੰਗ ਪ੍ਰਧਾਨ ਤੋਂ ਦੇਖੋ ਤੁਸੀਂ ਇੱਕ ਅਗਲੇ ਕੰਮ ਲੈਣੇ ਤੁਹਾਡੇ ਸਾਹਮਣੇ ਆ।
ਕਿਹੜੇ
ਆਮ ਆਦਮੀ ਪਾਰਟੀ ਅਮਨ ਸ਼ੇਰ ਸਿੰਘ ਚੈਰੀਕਲ ਸੀ, ਲੈ ਰਹੇ ਨਾ ਕੰਮ, ਉਹਨਾਂ ਉਹ ਕੰਮ ਕਰ ਰਹੇ ਨਾ ਪੂਰੇ ਪੰਜਾਬ ਦੇ ਵਿੱਚ। ਉਸ ਮੁੰਡੇ ਨੇ ਵੇਖੋ ਕਿੰਨਾ ਜਲਵਾ ਬਟਾਲੇ ਦਾ ਨਾਂ ਰੌਸ਼ਨ ਤੇ ਕਰ ਹੀ ਦਿੱਤਾ।
ਵੇਖੋ, ਇਸ ਵੇਲੇ ਸੱਤਾ ਧਿਰ ਦੇ ਵਿੱਚ ਹੈਗੇ ਆ, ਉਹ ਨਹੀਂ ਵੀ ਕਰਨਗੇ ਤੇ ਤਾਂ ਵੀ ਬੜਾ ਕੁਝ ਦਿਖਾਈ ਦਊਗਾ।
ਠੀਕ ਹੈ।
ਹਾਂਜੀ, ਜਿਹੜੀ ਵਿਰੋਧੀ ਧਿਰ ਹੁੰਦੀ ਹੈ ਉਹਦੇ ਵਿੱਚ ਕੰਮ ਕਰਨਾ ਪੈਂਦਾ ਹੈਗਾ, ਉਹਨੂੰ ਜ਼ਿਆਦਾ ਕੰਮ ਕਰਨਾ ਪੈਂਦਾ ਹੈਗਾ। ਔਰ ਮੈਂ ਸਮਝਦਾ ਹੈਗਾ ਵੀ ਜਿਹੜੇ ਬਹੁਤੇ ਅਸੀਂ ਪ੍ਰਧਾਨ ਬਣਾ ਦਿੰਦੇ ਹੈਗੇ ਆ, ਉਹ ਸਗੋਂ ਜ਼ਿਆਦਾ ਸ਼ਕਤੀ ਦੇ ਕੇਂਦਰ ਬਣ ਜਾਂਦੇ ਹੈਗੇ ਆ, ਜ਼ਿਆਦਾ ਜ਼ਿਆਦਾ ਧੜੇ ਧੜੇ ਬਣ ਜਾਂਦੇ ਹੈਗੇ ਆ ਸਗੋਂ।
ਫਾਰਮੂਲਾ ਅੱਛਾ,
ਮੈਂ ਸਮਝਦਾ ਵੀ ਪ੍ਰਧਾਨ ਸਗੋਂ ਇੱਕ ਹੀ ਰਹਿਣਾ ਚਾਹੀਦਾ ਹੈਗਾ ਵੈਸੇ, ਔਰ ਉਹਨੂੰ ਸਾਰਿਆਂ ਦਾ ਸਹਿਯੋਗ ਹੋਣਾ ਚਾਹੀਦਾ ਹੈਗਾ।
ਠੀਕ ਹੈ, ਸਰਵ ਪ੍ਰਵਾਨਿਤ, ਸਰਵ ਪ੍ਰਵਾਨਿਤ ਪ੍ਰਧਾਨ ਫਿਰ ਤੁਸੀਂ ਕਹਿ ਰਹੇ ਹੋ ਕਿ ਉਹ ਜ਼ਰੂਰੀ ਹੈ ਕਿ ਉਹ ਹੋਣਾ ਹੀ ਚਾਹੀਦਾ।
ਹਾਂਜੀ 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 ਹਾਂਜੀ। ਜੇ ਉਹਨੂੰ ਫਿਰ ਸਹਿਯੋਗ ਹੀ ਕਿਸੇ ਨੇ ਨਹੀਂ ਦਿੱਤਾ ਤਾਂ ਫਿਰ ਫਾਇਦਾ ਕੀ ਹੋਇਆ ਦੱਸੋ?
ਅੱਛਾ, 2027 ਦੇ ਵਿੱਚ ਜਿਹੜੀ ਕਾਂਗਰਸ ਹੈ ਉਹਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਦੇ ਦਾਅਵੇਦਾਰਾਂ ਦੀ ਗਿਣਤੀ ਬਹੁਤ ਹੀ ਜ਼ਿਆਦਾ ਹੈ।
ਹਾਂਜੀ
ਔਰ ਉਹ ਜਿਹੜੇ ਗਿਣਤੀ ਵਾਲੇ ਵੱਡੇ ਚਿਹਰੇ ਨੇ ਨਾ, ਵੱਡੇ ਨਾਂ ਨੇ, ਉਹ ਦੇਖ ਹੀ ਰਹੇ ਨੇ ਵੀ ਇੱਧਰੋਂ ਜਿੱਤ ਜਾਏ ਕਾਂਗਰਸ ਤੇ ਨਾਲ ਹੀ ਅਸੀਂ ਮੁੱਖ ਮੰਤਰੀ ਦੀ ਅਨਾਉਂਸਮੈਂਟ ਹੋ ਜਾਵੇ। ਇਹਨੂੰ ਲੈ ਕੇ ਕਾਂਗਰਸ ਹਾਈ ਕਮਾਂਡ ਹੈ ਨਾ ਜਿਹੜੀ, ਉਹਨੇ ਸਖਤ ਕਦਮ ਚੁੱਕਣ ਦਾ ਜਿਹੜਾ ਨਾ ਇਸ਼ਾਰਾ ਕਰ ਦਿੱਤਾ ਹੈ, ਇਸ਼ਾਰਾ ਦੇ ਵੀ ਦਿੱਤਾ ਹੈ ਤੇ ਸ਼ਾਇਦ ਮਹਿਸੂਸ ਵੀ ਹੋ ਰਿਹਾ ਹੋਣਾ ਤੁਹਾਨੂੰ।
ਹਾਂਜੀ। ਨਹੀਂ ਵੇਖੋ, ਉਹ ਤਾਂ ਗੱਲ ਠੀਕ ਹੈ ਵੀ ਜਿੰਨੇ ਵੱਡੇ ਲੀਡਰ ਆ ਉਹ ਸਾਰੇ ਮੁੱਖ ਮੰਤਰੀ ਬਣਨਾ ਚਾਹੁੰਦੇ ਹੈਗੇ ਆ, ਪਰ ਬਣਾਉਣਾ ਤੇ ਪਾਰਟੀ ਹਾਈ ਕਮਾਂਡ ਨੇ ਹੈ, ਕਿਹਨੂੰ ਬਣਾਉਣਾ ਹੈ ਉਹ ਪਾਰਟੀ ਜਾਣਦੀ ਹੈਗੀ ਹੈ।
ਠੀਕ ਹੈ, ਠੀਕ ਹੈ।
ਔਰ ਇਹ ਜਿਹੜੀ ਮੁੱਖ ਮੰਤਰੀ ਦੇ ਅਹੁਦੇ ਦੀ ਲੜਾਈ ਹੈਗੀ, ਇਹੋ ਪਾਰਟੀ ਦਾ ਨੁਕਸਾਨ ਕਰ ਰਹੀ ਹੈਗੀ ਹੈ ਵੈਸੇ। ਜਿਸ ਤਰ੍ਹਾਂ ਪਿੱਛੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹੋਣਾ ਨੇ ਇਹ ਬਿਆਨ ਦਿੱਤਾ ਸੀਗਾ ਕਿ ਪਹਿਲਾਂ ਪਾਰਟੀ ਇਲੈਕਸ਼ਨ ਤੇ ਜਿੱਤ ਜਾਵੇ, ਮੁੱਖ ਮੰਤਰੀ ਤੇ ਬਣ ਹੀ ਜਾਊਗਾ ਕੋਈ ਨਾ ਕੋਈ।
ਰਾਈਟ, ਬਿਲਕੁਲ ਠੀਕ।
ਹਾਂਜੀ, ਉਹ ਸਭ ਤੋਂ ਜ਼ਰੂਰੀ ਗੱਲ ਉਹ ਹੈਗੀ ਆ।
ਤੇ ਸੁਖਜਿੰਦਰ ਸਿੰਘ ਰੰਧਾਵਾ,
ਮੁੱਖ ਮੰਤਰੀ ਦਾ ਉਹਦਾ ਐਡਾ ਇੰਪੋਰਟੈਂਟ ਨਹੀਂ ਹੈਗਾ ਜਿੰਨਾ ਪਾਰਟੀ ਦੀ ਜਿੱਤ ਜ਼ਰੂਰੀ ਹੈਗੀ ਹੈ।
ਇਹ ਲੋਕ ਜਿਹੜੇ ਨੇ, ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ ਸਿੰਘ, ਭਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ, ਪ੍ਰਤਾਪ ਸਿੰਘ ਬਾਜਵਾ ਤੇ ਇਹਨਾਂ ਤੋਂ ਇਲਾਵਾ ਹੋਰ ਵੀ ਕੋਈ ਲੀਡਰ ਹੋ ਸਕਦੇ। ਇਹ ਗੱਲ ਇਹ ਕਿਉਂ ਨਹੀਂ ਸਮਝਦੇ? ਜਿਹੜੀ ਗੱਲ ਨੂੰ ਸਰਦਾਰ ਜਸਵੰਤ ਸਿੰਘ ਸਮਝ ਸਕਦੇ ਨੇ, ਇਹ ਕਿਉਂ ਨਹੀਂ ਸਮਝਦੇ ਕਿ ਪਾਰਟੀ ਦਾ ਜਿੱਤਣਾ ਜ਼ਰੂਰੀ ਹੈ? ਪਾਰਟੀ ਜਿੱਤੇਗੀ ਤੇ ਕੋਈ ਮੁੱਖ ਮੰਤਰੀ ਦਾ ਨਾਮ ਆਏਗਾ ਨਾ।
ਮੇਰਾ ਖਿਆਲ ਹੈ ਵੀ ਹੁਣ ਇਹ ਗੱਲ ਸਾਰਿਆਂ ਲੀਡਰਾਂ ਨੂੰ ਸਮਝ ਆਉਣ ਲੱਗ ਪਈ ਹੈਗੀ ਹੈ ਵੀ ਪਾਰਟੀ ਦੀ ਜਿੱਤ ਜ਼ਰੂਰੀ ਹੈਗੀ ਆ। ਲੁਧਿਆਣੇ ਇਲੈਕਸ਼ਨ ਦੀ ਹਾਰ ਨੇ ਇਹਨਾਂ ਨੂੰ ਕਾਫੀ ਸਬਕ ਦਿੱਤਾ ਹੈਗਾ ਵਾ। ਆਹ ਹੁਣ ਜਿਹੜੀ ਆ ਮੋਗੇ ਰੈਲੀ ਹੋਈ ਹੈਗੀ ਆ, ਉਹਦੇ ਵਿੱਚ ਮੈਂ ਵੇਖਿਆ ਵੀ ਉੱਥੇ ਸਰਦਾਰ ਚਰਨਜੀਤ ਸਿੰਘ ਚੰਨੀ ਹੋਣੀ ਵੀ ਆਏ ਸੀਗੇ ਔਰ ਸਰਦਾਰ ਸੁਖਪਾਲ ਸਿੰਘ ਖਹਿਰਾ ਹੋਣੀ ਵੀ ਆਏ ਸੀਗੇ ਤੇ ਮਤਲਬ ਸਾਰੇ ਲੀਡਰ ਉੱਥੇ ਪਹੁੰਚੇ ਸੀਗੇ ਔਰ ਇੱਕ ਏਕਤੇ ਦਾ ਪ੍ਰਦਰਸ਼ਨ ਉੱਥੇ ਹੋਇਆ ਹੈਗਾ ਵਾ।
ਮਤਲਬ ਜਿਹੜੀ ਹਾਈ ਕਮਾਂਡ ਦੀ ਘੂਰੀ ਆ, ਕੰਮ ਕਰ ਰਹੀ ਹੈ।
ਹਾਂਜੀ ਹਾਂਜੀ, ਕਰ ਰਹੀ ਹੈ ਕੰਮ। ਹਾਂਜੀ
ਉਹਨਾਂ ਨੇ ਜਿਹੜਾ ਇੰਜਣ ਸਰਵਿਸ ਕਰਨਾ ਹੈ,
ਹਾਂ, ਇਸ ਗੱਲ ਤੋਂ ਤੇ ਇਹੋ ਲੱਗਦਾ ਵੀ ਇੰਸਟਰਕਸ਼ਨ ਇਹੋ ਹੀ ਨੇ ਵੀ ਭਾਈ ਇਕੱਠੇ ਹੋ, ਇਕੱਠੇ ਹੋ ਕੇ ਕੰਮ ਕਰੋ, ਜੇ ਇਕੱਠੇ ਹੀ ਨਹੀਂ ਹੋਏ ਤਾਂ ਫਿਰ ਫਾਇਦਾ ਕੀ ਹੈਗਾ ਦੱਸੋ।
ਹਾਂ, ਇੰਜਣ ਸਰਵਿਸ ਕਰ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਕਿਉਂਕਿ 8 ਵੱਡੇ ਚਿਹਰੇ ਨੇ ਜਿਹੜੇ ਮੁੱਖ ਮੰਤਰੀ ਦੇ ਦਾਅਵੇਦਾਰੀਆਂ ਲੈ ਕੇ ਬੈਠੇ ਨੇ।
ਬਿਲਕੁਲ ਜੀ,
ਉਹ ਹੋ ਸਕਦਾ ਸੌਂਦੇ ਹੋਣ ਤੇ ਸੁਪਨਾ ਹੀ ਮੁੱਖ ਮੰਤਰੀ ਦਾ ਲੈ ਕੇ ਸੌਂਦੇ ਹੋਣ। 8 ਚਿਹਰੇ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇੱਦਾਂ ਹੀ
ਵੇਖੋ ਜੀ, ਅੱਜ ਦੇ ਸਮਾਂ ਇਹ ਆ ਗਿਆ ਵਾ ਵੀ ਹਰ ਲੀਡਰ ਇਹੋ ਹੀ ਚਾਹੁੰਦਾ ਹੈਗਾ, ਹਰ ਲੀਡਰ MLA ਬਣਨਾ ਚਾਹੁੰਦਾ ਵਾ ਤੇ ਹਰ MLA ਜਿਹੜਾ ਉਹ ਮੁੱਖ ਮੰਤਰੀ ਬਣਨਾ ਚਾਹੁੰਦਾ ਹੈਗਾ।
ਇਹ ਸਰਦਾਰ ਜਸਵੰਤ ਸਿੰਘ ਜੀ, ਕਾਂਗਰਸ ਹਾਈ ਕਮਾਂਡ ਨੂੰ ਡਰ ਪਤਾ ਕੀ ਸਤਾ ਰਿਹਾ?
ਹਾਂਜੀ
ਉਹ ਡਰੀ ਪਈ ਹੈ ਵੀ ਕਿਤੇ ਇਹ ਨਾ ਹੋਵੇ ਕਿ 2022 ਦੀ ਤਰ੍ਹਾਂ ਸਰਹੱਦੀ ਸੂਬਾ ਜਿਹੜਾ ਹੈ ਪੰਜਾਬ ਆ, ਇਹ ਵੀ ਸਾਡੇ ਹੱਥੋਂ ਜਾਂਦਾ ਰਹੇ, ਤੇ ਕਿਉਂਕਿ ਜੇਕਰ ਐਰਕੀ ਦੂਜੀ ਹਾਰ ਹੋਣੀ ਹੈ।
ਹਾਂਜੀ, 2022 ਦੇ ਵਿੱਚ ਤੇ ਉਦੋਂ ਹਾਰ ਲੱਗਦਾ ਵੀ ਪੱਕੀ ਹੈਗੀ ਆ, ਜਿਸ ਤਰ੍ਹਾਂ ਆਮ ਪਾਰਟੀ ਦੀ ਹਵਾ ਚੱਲੀ ਸੀ ਉਹ, ਪਰ ਜਿਸ ਤਰ੍ਹਾਂ ਹਰਿਆਣੇ ਦੀ ਹਾਰ ਹੋਈ ਹੈਗੀ ਆ ਨਾ, ਉਹਦੀ ਕਿਸੇ ਨੂੰ ਆਸ ਨਹੀਂ ਹੈਗੀ ਹੈ। ਉਹ ਵੀ ਧੜੇਬੰਦੀ ਕਰਕੇ ਇਲੈਕਸ਼ਨ ਹਾਰਿਆ ਹਰਿਆਣਾ ਵੈਸੇ ਉੱਥੇ।
ਸਰਵੇ ਜਿਤਾ ਰਿਹਾ ਸੀ, ਸਰਵੇ ਜਿਤਾ ਰਿਹਾ ਸੀ ਤੇ
ਹਾਂਜੀ ਹਾਂਜੀ, ਕੋਈ ਇਹ ਸਾਰੇ ਦੇਸ਼ ਦੇ ਵਿੱਚ ਕੋਈ ਇਹ ਨਹੀਂ ਕਹਿੰਦਾ ਕਿ ਹਰਿਆਣੇ ਦੀ ਇਲੈਕਸ਼ਨ ਕਾਂਗਰਸ ਹਾਰ ਜਾਏਗੀ, ਔਰ ਐਨ ਮੌਕੇ ਦੇ ਉੱਤੇ ਇਲੈਕਸ਼ਨ ਹਾਰ ਗਈ ਕਾਂਗਰਸ ਉੱਥੇ।
ਪੰਜਾਬ ਕਾਂਗਰਸ ਕੋਲ ਵਿਜ਼ਨ ਕੀ ਹੈ ਹੁਣ ਫਿਰ? ਕਿਹੜੇ ਵਿਜ਼ਨ ਦੇ ਉੱਤੇ ਲੜੇਗੀ, ਕੀ ਕਰੇਗੀ?
ਵੇਖੋ, ਕਾਂਗਰਸ ਦੇ ਮੁੱਦਿਆਂ ਦੀ ਘਾਟ ਨਹੀਂ ਹੈਗੀ ਇੱਥੇ। ਇੱਥੇ ਸਭ ਤੋਂ ਵੱਡਾ ਮੁੱਦਾ ਇਸ ਵੇਲੇ ਜਿਹੜਾ ਪੰਜਾਬ ਦੇ ਵਿੱਚ ਹੈਗਾ, ਉਹ ਤੇ ਤੁਹਾਡੇ ਆ ਜਿਹੜੇ ਲਾਅ ਐਂਡ ਆਰਡਰ the situation ਆ, ਜਿਹੜਾ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਲੋਕਾਂ ਕੋਲ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਤੇ, ਔਰ ਜਿਹੜੀ ਗੈਂਗਸਟਰਾਂ ਦਾ ਪ੍ਰਭਾਵ ਵੱਧਦਾ ਜਾ ਰਿਹਾ ਸੂਬੇ ਦੇ ਵਿੱਚ, ਇਹ ਸਭ ਤੋਂ ਵੱਡਾ ਮੁੱਦਾ ਤੇ ਇਹੀ ਹੈਗਾ ਵਾ।
ਹਾਂਜੀ,
ਦੂਜਾ ਜਿਹੜਾ ਡਰੱਗ ਆ, ਜਿਹਦੇ ਬਾਰੇ ਕਈ ਵਾਰੀ ਡੈਡਲਾਈਨ ਦਿੱਤੀ ਗਈ ਹੈਗੀ ਆ ਵੀ ਇਹ ਖਤਮ ਹੋ ਜਾਏ। ਪਿੱਛੇ DGP ਸਾਹਿਬ ਨੇ ਵੀ ਕਿਹਾ ਸੀਗਾ ਵੀ 21 ਮਈ ਤੱਕ, ਮੇਰੇ ਖਿਆਲ 31 ਮਈ ਤੱਕ ਸ਼ਾਇਦ ਉਹ ਖਤਮ ਹੋ ਜਾਏਗਾ, ਸਾਰਾ ਨਸ਼ਾ ਖਤਮ ਹੋ ਜਾਏਗਾ ਪੰਜਾਬ ਦੇ ਵਿੱਚ, ਪਰ ਨਹੀਂ ਹੈਗਾ।
ਵਿਜ਼ਨ ਕੀ ਰਹੇਗਾ ਫਿਰ? ਕਾਂਗਰਸ ਪਾਰਟੀ ਦੇ ਕੋਲ 8 ਵੱਡੇ ਚਿਹਰੇ ਨੇ, 8 ਚਿਹਰਿਆਂ ਨੇ, 8 ਧੜੇ ਨੇ, 8 ਗਰੁੱਪ ਨੇ, ਇਹਨਾਂ 8 ਗਰੁੱਪਾਂ ਦੇ ਵਿੱਚ
ਲਾਅ ਐਂਡ ਆਰਡਰ the situation ਜਿਹੜੀ ਪੰਜਾਬ ਦੇ ਵਿੱਚ, ਇਹ ਸਭ ਤੋਂ ਵੱਡਾ ਮੁੱਦਾ ਬਣੇਗਾ, ਸਭ ਤੋਂ ਵੱਡਾ ਮੁੱਦਾ ਬਣੇਗਾ।
ਵੱਡਾ ਮੁੱਦਾ ਬਣੇਗਾ।
ਸਕਦਾ ਕਿਸੇ ਦੇ ਕੋਲ ਕੋਈ ਨਾ MLA ਹੋਵੇ ਜਾਂ ਕੋਈ ਬੰਦਾ ਹੋਵੇ, ਉਹ ਵੀ ਆਪਣੇ ਆਪ ਨੂੰ CM ਬਣ ਕੇ ਬੈਠਾ ਇੱਥੇ।
ਅੱਛਾ, ਇਦਾਂ ਦੀ ਵੀ ਕਹਾਣੀ ਹੈਗੀ, ਆਪੋ ਮੰਨੋ ਆਪੇ ਆਪੋ ਬਣੇ।
ਹਾਂਜੀ, ਇਸ ਤਰ੍ਹਾਂ ਦੀਆਂ ਵੀ ਕਹਾਣੀਆਂ ਹੈਗੀਆਂ ਨੇ ਆਪੇ ਹੀ। ਹਾਂਜੀ ਹਾਂਜੀ, ਵੀ ਮੈਨੂੰ ਬਣਨਾ ਚਾਹੀਦਾ, ਮੈਂ ਬਹੁਤ ਜ਼ਿਆਦਾ ਸਿਆਣਾ ਵਾਂ, ਮੈਂ ਬਹੁਤ ਵੱਡਾ ਲੀਡਰ ਹੈਗਾ।
ਤੇ ਫਿਰ ਆਖਰੀ ਦੇ ਵਿੱਚ ਸਰਦਾਰ ਜਸਵੰਤ ਸਿੰਘ ਜੀ, ਇੰਨਾ ਜ਼ਰੂਰ ਦੱਸ ਦਿਓ ਕਿ 2027 ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਦੇ ਜੋ ਤੋੜ ਹੈ, ਕਾਂਗਰਸ ਪਾਰਟੀ ਕੋਲ ਕੋਈ ਹੈ? ਅਕਾਲੀ ਦਲ ਤੇ ਦੇਖ ਰਹੇ ਹੋ ਕਿ ਅਕਾਲੀ ਦਲ ਜਿਹੜੀ ਹੈ, ਜਿਹੜਾ ਵੀ ਪਾਸਾ ਖੇਡਦੀ ਹੈ ਪੁੱਠਾ ਪੈ ਰਿਹਾ।
ਹਾਂਜੀ ਹਾਂਜੀ
ਬੀਜੇਪੀ ਦੇ ਨਾਲ ਵੀ ਸੇਮ ਕੰਡੀਸ਼ਨ ਹੈ, ਬਚਦੀ ਹੈ ਸਿਰਫ ਕਾਂਗਰਸ।
ਹਾਂਜੀ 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 ਹਾਂਜੀ।
ਇਸ ਵੇਲੇ ਅਸੀਂ ਟੱਕਰ ਕਾਂਗਰਸ ਨਾਲ ਮੰਨਦੇ ਹਾਂ, ਪਰ ਜੇਕਰ ਤੁਹਾਡੀ ਗੁੱਟਬਾਜੀ ਇਦਾਂ ਦੀ ਸਾਹਮਣੇ ਆ ਜਾਂਦੀ ਹੈ ਤਾਂ ਫਿਰ ਕਾਂਗਰਸ ਵੀ ਕਿਸੇ ਟੱਕਰ 'ਚ।
ਟੱਕਰ ਨਹੀਂ, ਮੇਰੇ ਖਿਆਲ ਗੁੱਟਬੰਦੀ ਖਤਮ ਹੋਏਗੀ ਆਉਣ ਵਾਲੇ ਸਮੇਂ ਦੇ ਵਿੱਚ ਔਰ ਕਾਂਗਰਸ ਇੱਕ ਇੱਕ ਹੋ ਕੇ ਇੱਕ ਹੁੰਦੀ ਨਜ਼ਰ ਆਏਗੀ ਤੁਹਾਨੂੰ ਔਰ ਚੰਗੇ ਤਰੀਕੇ ਨਾਲ ਇਲੈਕਸ਼ਨ ਲੜੇਗੀ ਕਾਂਗਰਸ।
ਇਸ ਵੇਲੇ ਜਿਹੜੀਆਂ ਚਰਚਾਵਾਂ ਨੇ ਕਿ ਆਪ ਰਿਪੀਟ ਹੋ ਰਹੀ ਹੈ,
ਨਹੀਂ, ਮੈਨੂੰ ਨਹੀਂ ਲੱਗਦਾ ਆਪ ਰਿਪੀਟ ਹੋਏਗੀ ਇਹ।
ਤੁਹਾਨੂੰ ਕਿਉਂ ਨਹੀਂ ਲੱਗਦਾ?
ਮੈਨੂੰ ਜਿਹੜੇ ਇੱਥੇ ਪੰਜਾਬ ਦੇ ਅਸਲ ਮੁੱਦੇ ਹੈਗੇ ਆ, ਜਿਹੜੇ ਲਾਅ ਐਂਡ ਆਰਡਰ the situation ਆ, ਫਿਰੌਤੀਆਂ ਨੇ, ਨਸ਼ਾ ਵਾ, ਔਰ ਜਿਹੜੀਆਂ ਇਹਨਾਂ ਨੇ ਕਮਿਟਮੈਂਟਾਂ ਕੀਤੀਆਂ ਵੀ VIP culture ਖਤਮ ਕਰਾਂਗੇ, ਉਹ ਕੁਝ ਉਹੋ ਜਿਹਾ ਕੁਝ ਨਹੀਂ ਹੋਇਆ ਹੈਗਾ।
ਪੰਜਾਬ ਦੇ ਲੋਕ ਭੁਲੱਕੜ ਭੁਲੱਕੜ ਨਹੀਂ ਸਰਦਾਰ ਜਸਵੰਤ ਸਿੰਘ ਜੀ, ਤੁਹਾਨੂੰ ਨਹੀਂ ਲੱਗਦਾ?
ਕਥਨੀ ਕਰਨੀ ਦੇ ਵਿੱਚ ਫਰਕ ਰਿਹਾ ਹੈਗਾ।
ਬਹੁਤ ਵੱਡੇ ਭੁਲੱਕੜ।
ਨਹੀਂ, ਲੋਕਾਂ ਨੂੰ ਫਿਰ ਚੇਤਾ ਕਰਾਉਣ ਦੀ ਲੋੜ ਆ।
ਕੋਈ ਚੇਤਾ ਨਹੀਂ ਆਉਣਾ। 1100 ਰੁਪਈਆ ਆ ਜਾਣਾ ਹੁਣੇ, ਸਾਲ 6 ਮਹੀਨੇ ਜਦੋਂ ਰਹਿ ਗਏ 1100 ਵੀ ਮਿਲਣਾ। 10 ਲੱਖ ਰੁਪਈਆ ਅਗਲੇ ਮਹੀਨੇ ਤੋਂ ਸ਼ੁਰੂ ਹੋ ਰਿਹਾ ਜੀ ਇਲਾਜ ਦਾ।
ਵੇਖੋ ਤੁਸੀਂ, ਇਹ ਜਿਹੜਾ 2100 ਰੁਪਇਆ ਦੇਣ ਦੀ ਦਿੱਲੀ ਵੀ ਗੱਲ ਹੋਈ ਸੀ ਵੀ ਦਿੱਤਾ ਜਾਏਗਾ, ਪਰ ਲੋਕਾਂ ਨੇ ਨਹੀਂ ਮੰਨਿਆ ਉਸ ਗੱਲ ਨੂੰ।
ਹਾਂ, ਅੱਛਾ।
ਜਦੋਂ ਲੋਕ ਤੁਹਾਡੇ ਖਿਲਾਫ ਹੋ ਜਾਂਦੇ ਹੈਗੇ ਨਾ, ਮਾਸ ਓਪੀਨੀਅਨ ਤੁਹਾਡੇ ਖਿਲਾਫ ਹੋ ਜਾਂਦੀ ਹੈਗੀ, ਉਦੋਂ ਫਿਰ ਇਹੋ ਜਿਹੀ ਕੋਈ ਗੱਲਬਾਤ ਨਹੀਂ ਚੱਲਦੀ ਹੈਗੀ।
ਪਰ ਇੱਕ ਚੀਜ਼ ਦਿੱਲੀ ਵਾਲੀ ਵੀ ਇੱਥੇ ਵੀ ਕੰਮ ਆ ਸਕਦੀ ਜੇ। ਉਹਨਾਂ ਨੇ ਕਹਿਣਾ ਵੀ ਵੇਖਿਆ ਤੁਸੀਂ ਆਮ ਆਦਮੀ ਪਾਰਟੀ ਦੇ ਆਖੇ ਨਹੀਂ ਲੱਗੇ ਤੇ ਬੀਜੇਪੀ ਵਾਲਿਆਂ ਨੇ ਬੁਲਡੋਜ਼ਰ ਚਲਾਤੇ, ਕਿੰਨਾ ਬੁਰਾ ਹਾਲ ਕੀਤਾ, ਕਿੰਨੇ ਬਿੱਲ ਵਧਾਤੇ, ਸਕੂਲਾਂ ਦੀਆਂ ਫੀਸਾਂ ਵਧਾਤੀਆਂ, ਹਰ ਇੱਕ ਪਾਸਾ ਪੁੱਠਾ ਹੋ ਗਿਆ। ਉਹ ਤੇ ਜਦੋਂ ਇਹ ਚੀਜ਼ ਇੱਧਰ ਆ ਗਈ ਵੀ ਜੇਕਰ ਤੁਸੀਂ ਆਮ ਆਦਮੀ ਪਾਰਟੀ ਤੋਂ ਇਲਾਵਾ ਕਾਂਗਰਸ ਲੈ ਆਉਂਦੇ ਹੋ ਤਾਂ ਦੇਖਿਓ ਫਿਰ ਇੱਥੇ ਬਣਨਾ।
ਉਹ ਤਾਂ ਫਿਰ ਤੁਸੀਂ ਵੇਖੋ, ਜਿਹੜਾ ਕਿਸਾਨਾਂ ਦਾ ਮੁੱਦਾ ਇਸ ਵੇਲੇ ਚੱਲ ਰਿਹਾ, ਜਿਹੜਾ ਲੈਂਡ ਪੂਲਿੰਗ ਦਾ ਮੁੱਦਾ ਚੱਲ ਰਿਹਾ ਹੈਗਾ ਵਾ, ਉਹਨੇ ਮਤਲਬ ਪੰਜਾਬ ਦੀ ਅੱਧੀ ਵਸੋਂ ਇਹਨਾਂ ਦੇ ਖਿਲਾਫ ਕਰ ਦਿੱਤੀ ਹੈਗੀ।
ਅੱਛਾ, ਕੁੱਲ ਮਿਲਾ ਕੇ ਵੀ ਕਾਂਗਰਸ ਪਾਰਟੀ ਦੇ ਕੋਲ ਉਹ ਤਾਂ ਕੋਈ ਆਪਣਾ ਵਿਜ਼ਨ ਨਹੀਂ ਹੈਗਾ ਜੀ।
ਵਿਜ਼ਨ ਕਿ ਇਨ ਸੈਂਸ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਦੱਸਣਾ ਚਾਹੁੰਦਾ ਕਿ ਲੋਕ ਇਹਨਾਂ ਦੀਆਂ ਕਿਹੜੀਆਂ ਨੀਤੀਆਂ ਨੇ ਜਿਨ੍ਹਾਂ ਦੇ ਨਾਲ ਕਹਿਣ ਵੀ ਅਸੀਂ ਕਾਂਗਰਸੀ ਹਾਂ, ਸਾਨੂੰ ਕਾਂਗਰਸੀ ਹੋਣ ਤੇ ਮਾਣ ਆ, ਅਸੀਂ ਕਾਂਗਰਸ ਨਾਲ ਖੜਾਂਗੇ, ਲੜਾਂਗੇ ਔਰ ਜਿੱਤਾਂਗੇ।
ਵੇਖੋ, ਸਾਡੇ ਪੰਜਾਬ ਦੇ ਵਿੱਚ ਤਾਂ ਮੈਂ ਇਹ ਵੇਖਿਆ ਵੀ ਕਿਸੇ ਨੂੰ ਜਿਤਾਉਣ ਨਾਲੋਂ ਲੋਕੀ ਕਿਸੇ ਨੂੰ ਹਰਾਉਣ ਦੇ ਵਿੱਚ ਜ਼ਿਆਦਾ ਇੰਟਰਸਟਡ ਰਹਿੰਦੇ ਹੈਗੇ ਆ। ਜਿਸ ਤਰ੍ਹਾਂ 2022 ਦੇ ਵਿੱਚ ਹੋਇਆ, ਉਦੋਂ ਕਿਸੇ ਨੂੰ ਇਹ ਨਹੀਂ ਹੈਗਾ ਵੀ ਕਿਹੜਾ MLA ਬਣ ਰਿਹਾ, ਕਿਹੜਾ ਜਿੱਤ ਰਿਹਾ ਹੈਗਾ।
ਠੀਕ ਹੈ,
ਉਦੋਂ ਇਹ ਸੀਗਾ ਵੀ ਇਹਨਾਂ ਰਵਾਇਤੀ ਪਾਰਟੀਆਂ ਨੂੰ ਅਸੀਂ ਹਰਾਉਣਾ ਹੈਗਾ ਵਾ, ਔਰ ਉਹ ਹੋਇਆ।
ਠੀਕ ਹੈ। ਐਰਕੀ ਕੀ ਮੋੜ ਹੈ?
ਐਰਕਾਂ ਜੇ ਲੋਕਾਂ ਦੇ ਮਨ 'ਚ ਇਹ ਆ ਗਿਆ ਵੀ ਇਹਨਾਂ ਨੂੰ ਸਬਕ ਸਿਖਾਉਣਾ ਤੇ ਇਹਨਾਂ ਨੂੰ ਸਿਖਾ ਦੇਣਾ ਉਹਨਾਂ। ਲੋਕੀ ਸਾਡੇ ਇੱਥੋਂ ਦੇ ਜਿਹੜੇ ਹੋਰ ਹੀ ਤਰ੍ਹਾਂ ਦੇ ਆ, ਬਾਗੀ ਕਿਸਮ ਦੇ ਲੋਕ ਨੇ ਇੱਥੇ।
ਹਾਂ, ਬਿਲਕੁਲ ਹੈ। ਇਹ ਇੱਥੋਂ ਦੀ ਜਿਹੜਾ ਔਰਾ ਹੈ ਉਹ ਬਾਗੀ ਕਿਸਮ ਦਾ ਹੀ ਹੈ ਔਰ ਨਾ ਤਾਂ ਕੇਂਦਰ ਸਰਕਾਰ, ਨਾ ਉਹਦੀਆਂ ਏਜੰਸੀਆਂ ਤੇ ਨਾ ਹੀ ਖੁਫੀਆ ਤੰਤਰ ਸਮਝ ਸਕਿਆ, ਕਿਉਂਕਿ ਇੱਥੋਂ ਦੀ ਬਖਸ਼ਿਸ਼ ਹੀ ਕੁਛ ਅਲੌਕਿਕ ਹੈ, ਇਲਾਹੀ ਹੈ ਔਰ ਇਹ ਬਾਗੀ ਕਿਸਮ ਦੇ ਹੀ ਲੋਕ ਨੇ ਔਰ ਹਮੇਸ਼ਾ ਹਵਾ ਦੇ ਉਲਟ ਹੀ ਚੱਲਦੇ ਨੇ। ਸੋ ਆਖਰ ਦੇ ਵਿੱਚ ਜੀ ਹੁਣ ਬਟਾਲੇ ਦਾ ਵੀ ਜ਼ਿਕਰ ਪਹਿਲਾਂ ਵੀ ਹੋ ਚੁੱਕਿਆ, ਪਰ ਮੈਂ ਇੱਥੋਂ ਜ਼ਰੂਰ ਤੁਹਾਡੇ ਤੋਂ ਚਾਹਾਂਗਾ ਕਿ ਬਟਾਲੇ ਤੋਂ ਇਲਾਵਾ ਹੋਰ ਵੀ ਕੋਈ ਹਲਕੇ ਇੱਦਾਂ ਦੇ ਸੈਂਸਿਟਿਵ ਹੈਗੇ ਜਿੱਦਾਂ ਦਾ ਬਟਾਲਾ ਜੀ?
ਕਿਸ ਤਰ੍ਹਾਂ ਮਤਲਬ ਜਿੱਥੇ?
ਵੀ ਜਿੱਦਾਂ ਵਾਲੀ ਵਾਰਸੀ ਨਹੀਂ ਹੈ ਕਾਂਗਰਸ ਪਾਰਟੀ ਵੱਲੋਂ, ਕਾਂਗਰਸ ਵਰਕਰ ਨਾ ਜਿੱਦਾਂ ਨਮੋਸ਼ੀ ਦੇ ਆਲਮ 'ਚ ਨੇ, ਉਹਨਾਂ ਦੀ ਪੁੱਛਗਿੱਛ ਨਾ ਹੋਣ ਕਰਕੇ ਹੌਲੀ ਹੌਲੀ ਉਹ ਕਿਸੇ ਨਾ ਹੋਰ ਨਾ ਰਵਾਇਤੀ ਪਾਰਟੀਆਂ ਦੇ ਵਿੱਚ ਜਾ ਕੇ ਚਲੇ ਗਏ। ਕੋਈ ਆਮ ਆਦਮੀ ਪਾਰਟੀ 'ਚ ਜਾ ਵੜਿਆ, ਕੋਈ ਕਿਸੇ ਨਾਲ ਜਾ ਵੜਿਆ, ਵੀ ਇਹਨਾਂ ਦੀ ਤੇ ਆਪਸ 'ਚ ਸੁਰ ਰਲਦੀ ਨਹੀਂ ਤੇ ਛੱਡੋ ਪਰੇ, ਉਹਨਾਂ ਨਾਲ ਤੇ ਚੱਲੀਏ ਜਿਨ੍ਹਾਂ ਦੇ ਵਿੱਚ ਮੌਜਾਂ ਨੇ।
ਨਹੀਂ, ਮੇਰੇ ਖਿਆਲ ਬਟਾਲੇ 'ਚ ਅੱਜ ਵੀ ਜਿਹੜਾ ਨਾ ਉਹ ਕਾਂਗਰਸ ਦੇ ਨਾਲ ਲੋਕ ਕਾਫੀ ਸਹਿਮਤ ਹੈਗੇ ਆ ਵੈਸੇ।
ਪਰ ਕਾਂਗਰਸ ਨੇ ਮਜ਼ਬੂਤ ਕੀਤਾ ਜੀ ਆਮ ਆਦਮੀ ਪਾਰਟੀ ਨੂੰ।
ਔਰ ਕਾਂਗਰਸੀ ਧੜੇਬੰਦੀ ਨੇ ਕੀਤਾ ਮਜ਼ਬੂਤ ਆਮ ਪਾਰਟੀ ਨੂੰ ਇੱਥੇ।
ਪਰ ਜਿਹੜੇ ਚਲੇ ਗਏ ਨੇ, ਤੁਹਾਨੂੰ ਲੱਗਦਾ ਕੋਈ ਵਾਪਸ ਆਊ?
ਆਉਣਗੇ ਲੋਕ, ਆਉਣਗੇ।
ਉਹ ਕਿਵੇਂ ਆਉਣਗੇ ਜੀ?